ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਫਰੇ ਸ਼ਹਾਦਤ ਤੇ ਦਿਹਾੜੇ ਤੇ ਸਾਡੀ ਆਦਤ ਬਾਰੇ ਕੁਝ ਗੱਲਾਂ ਸਭ ਤੋਂ ਪਹਿਲੀ ਬੇਨਤੀ ਇਹ ਹੈ ਕਿ ਜਿਹੜੀਆਂ ਇਹ ਸ਼ਹਾਦਤਾਂ ਸਨ ਉਹਨਾਂ ਦਾ ਪ੍ਰਸੰਗ ਉਸ ਸਮੇਂ ਦੀ ਹਕੂਮਤ ਸੀ ਜਿਸਨੇ ਵੀ ਅੱਜ ਇਹਨਾਂ ਨੂੰ ਯਾਦ ਕਰਨਾ ਹੈ ਉਹਨਾਂ ਨੂੰ ਇਹ ਪ੍ਰਸੰਗ ਯਾਦ ਰੱਖਣਾ ਚਾਹੀਦਾ ਹੈ ਕਿ ਅੱਜ ਦੇ ਸਮੇਂ 'ਚ ਵੀ ਸ਼ਹੀਦਾਂ ਦੇ ਬਾਬਤ ਗੱਲ ਕਰਨ ਲਈ ਹਕੂਮਤ ਦਾ ਪ੍ਰਸੰਗ ਬਿਸਰਨਾ ਨਹੀਂ ਚਾਹੀਦਾ ਕਿਉਂਕਿ ਜਿੰਨਾ ਚਿਰ ਇਤਿਹਾਸ ਦੀ ਇੱਕ ਅਮੁਕ ਲੜੀ ਵਜੋਂ ਉਹਨਾਂ ਸ਼ਹਾਦਤਾਂ ਨੂੰ ਅੱਜ ਦੀਆਂ ਸ਼ਹਾਦਤਾਂ ਨਾਲ ਜੋੜ ਕੇ ਨਹੀਂ ਵੇਖਦੇ ਇਹ ਇਤਿਹਾਸ ਨੂੰ ਸਮਝਣ ਦਾ ਸਹੀ ਤਰੀਕਾ ਹੈ ਉਹਦੇ ਤੋਂ ਚੁੱਕ ਜਾਣਾ ਹੈ ਨਰੋਲ ਉਸ ਸਮੇਂ ਦੀ ਉਸ ਥਾਂ ਦੀ ਉਸ ਮੌਕੇ ਦੀ ਗੱਲ ਕਰਨੀ ਹੀ ਕਾਫੀ ਨਹੀਂ ਹੈ ਉਸ ਥਾਂ ਨੂੰ ਸਾਰਿਆਂ ਥਾਵਾਂ ਤੇ ਇੱਕ ਵਿਸਥਾਰ ਕੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਉਥੋਂ ਤੱਕ ਫਿਰ ਸਾਰਿਆਂ ਸਮਿਆਂ 'ਚ ਫਿਰ ਉਹਨਾਂ ਸਾਰਿਆਂ ਮੌਕਿਆਂ ਤੇ ਜਿਨ੍ਹਾਂ ਮੌਕਿਆਂ ਤੇ ਜਿਹੜਿਆਂ ਰੂਪਾਂ 'ਚ ਖਾਲਸਾ ਕਿਸੇ ਮਜਲੂਮ ਦੀ ਧਿਰ ਬਣ ਰਿਹਾ ਹੈ ਤੇ ਸਮੇਂ ਦੀ ਹਕੂਮਤ ਨਾਲ ਟਕਰਾਰਾ ਰਿਹਾ ਹੈ ਇਹ ਪ੍ਰਸੰਗ ਹਮੇਸ਼ਾ ਜਿਉਂਦਾ ਰਹਿਣਾ ਚਾਹੀਦਾ ਹੈ ਇਹ ਖਾਸ ਥਾਂ ਦੇ ਸਮੇਤੋਂ ਪਾਰ ਇਹ ਹੀ ਇਤਿਹਾਸ ਨੂੰ ਯਾਦ ਕਰਨ ਦਾ ਅਸਲੀ ਮਾਨਾ ਹੈ ਦੂਸਰਾ ਸਗੋਂ ਇਹ ਨੁਕਤਾ ਵੇਖਣ ਵਾਲਾ ਹੈ ਕਿ ਜਿਹੜਾ ਦੋਸ਼ ਸੰਭਾਵੀ ਦੋਸ਼ ਮੁਖ ਰੱਖ ਕੇ ਛੋਟੇ ਸਹਾਬਯਾਦਿਆਂ ਨੂੰ ਸ਼ਹੀਦ ਕੀਤਾ ਗਿਆ ਕਿ ਉਹ ਹਕੂਮਤ ਦੇ ਖਿਲਾਫ ਬਗਾਵਤ ਕਰਨਗੇ ਇਹ ਦੋਸ਼ ਹੁਣ ਵੀ ਸਿੱਖਾਂ ਦੇ ਬੱਚਿਆਂ ਤੇ ਉਮਿੰਜਕ ਲੱਗਣਾ ਜਾਰੀ ਹੈ ਉਹ ਸਾਰੇ ਤਸੀਹੇਆਂ ਦਾ ਦੁੱਖਾਂ ਤਕਲੀਫਾਂ ਦਾ ਜ਼ਿਕਰ ਜ਼ਰੂਰੀ ਹੈ ਪਰ ਨਾਲ ਦੀ ਨਾਲ ਜਿਸ ਨੁਕਤੇ ਨੂੰ ਆਧਾਰ ਬਣਾ ਕੇ ਸ਼ਹਾਦਤ ਦੇ ਬੜੇ ਤੱਕ ਪਹੁੰਚਾਇਆ ਗਿਆ ਉਹ ਹਕੂਮਤ ਦਾ ਪੱਖ ਸੀਗਾ ਉਹ ਅੱਜ ਵੀ ਬਰਕਰਾਰ ਹੈ ਅਯੋਕੀਆਂ ਹਕੂਮਤਾਂ ਦੇ ਪ੍ਰਸੰਗ ਵਿੱਚ ਤੀਸਰਾ ਕਿ ਕਈ ਵਾਰੀ ਜਿਹੜੀ ਕਵੀ ਦੀ ਭਾਵਨਾ ਹੈ ਜਾਂ ਬਿਰਤਾਂਤਕਾਰ ਦੀ ਭਾਵਨਾ ਹੈ ਉਹ ਇੱਕ ਉਡਾਰੀ ਭਰਦੀ ਹੈ ਦੁੱਖ ਦੀ ਜਾਂ ਕਿਸੇ ਹੋਰ ਅਵਸਥਾ ਦੀ ਪਰ ਘਟੋ ਘਟ ਸਾਰਿਆਂ ਮਾਈਆਂ ਭਾਈਆਂ ਨੂੰ ਇੰਨੀ ਬੇਨਤੀ ਹੈ ਕਿ ਭਾਈ ਜਦੋਂ ਕਿਸੇ ਨੂੰ ਵੀ ਕੋਈ ਹਕੂਮਤ ਦੁਸ਼ਮਣ ਵੱਜੋਂ ਫੜਦੀ ਹੈ ਤਾਂ ਪਹਿਲਾ ਤਰੀਕਾ ਉਹਨੂੰ ਬਿਆਦੂ ਕਰਨ ਦਾ ਹੁੰਦਾ ਹੈ ਪੰਜਾਬ ਵਿੱਚ ਘਟੋ ਘਟ ਹਜ਼ਾਰਾਂ ਨਹੀਂ ਸ਼ਾਇਦ ਲੱਖਾਂ ਦੀ ਗਿਣਤੀ ਹੋਵੇ ਉਹਨਾਂ ਸਿੱਖਾਂ ਦੀ ਜਿਨ੍ਹਾਂ ਨੇ ਸਿੱਖ ਹੋਣ ਕਰਕੇ ਠਾਣਾ ਵੇਖਿਆ ਇਹ ਸਭ ਨੂੰ ਪਤਾ ਹੈ ਕਿ ਪੈਰਾਂ ਦੇ ਜੋੜੇ ਕੰਮਰ ਕਸਾ ਸਿਰ ਦਾ ਕੱਪੜਾ ਹਕੂਮਤ ਲਹਾ ਲੈਂਦੀ ਹੈ ਚਾਹੇ ਪਹਿਲਾਂ ਵਾਲੀ ਸੀ ਚਾਹੇ ਅੰਗਰੇਜ਼ਾਂ ਦੀ ਚਾਹੇ ਹੋਂ ਵਾਲੀ ਸੀ ਕਿ ਜਿਹੜੇ ਵਰਤਾਂਤ ਦੇ ਵਿੱਚ ਸਹਾਬ ਯਾਦਾਂ ਦੀ ਦਸਤਾਰਾਂ ਸਜਾਉਣੀਆਂ ਕਲਗੀਆਂ ਲਾਉਣੀਆਂ ਇਹ ਥੋੜਾ ਮੋਟਾ ਕਦੇ ਚੱਲ ਸਕਦਾ ਹੈ ਪਰ ਇਹ ਵਰਤਾਂਤ ਇੰਨਾ ਪਾਰੂ ਨਹੀਂ ਕਰਨਾ ਚਾਹੀਦਾ ਕਿ ਇਤਿਹਾਸ ਨਰੋਲ ਕਲਪਨਾ ਬਣ ਕੇ ਰਹਿ ਜਾਵੇ ਜਿਸ ਹਾਲਾਤ ਵਿੱਚ ਉਹਨਾਂ ਨੇ ਮਾਤਾ ਜੀ ਨੂੰ ਸਹਬਜ਼ਾਦਿਆਂ ਰੱਖਿਆ ਹੋਏਗਾ ਉਹਦਾ ਅੰਦਾਜ਼ਾ ਜ਼ਰੂਰ ਕਰਨਾ ਚਾਹੀਦਾ ਇਸ ਪੱਖ ਤੋਂ ਕਿ ਹਕੂਮਤਾਂ ਆਪਣੇ ਦੁਸ਼ਮਣ ਨੂੰ ਕੈਦ ਵਿੱਚ ਕਿਸ ਤਰ੍ਹਾਂ ਰੱਖਦੀਆਂ ਨੇ ਕਿਸੇ ਨੂੰ ਆਪਣੀ ਮਰਜ਼ੀ ਨਾਲ ਮਰਨ ਦਾ ਥਾਂ ਦੇਣਾ ਇਹ ਕਿਸੇ ਵੀ ਹਕੂਮਤ ਦੇ ਹਿੱਸੇ 'ਚ ਨਹੀਂ ਹੁੰਦਾ ਕੋਈ ਬੰਦਾ ਫਾਹਾ ਲੈ ਕੇ ਜਾਂ ਛਾਲ ਮਾਰ ਕੇ ਨਾ ਮਰ ਜਾਵੇ ਇਸ ਲਈ ਕੈਦੀਆਂ ਨੂੰ ਬੰਦ ਰੱਖਿਆ ਜਾਂਦਾ ਹੁੰਦਾ ਸਿਰ ਦਾ ਕਪੜਾ ਜਾਂ ਦਸਤਾਰ ਦਾ ਲੱਕ ਦਾ ਕਪੜਾ ਵੀ ਪੰਡਾ ਨੂੰ ਮਿਲਦਾ ਨਹੀਂ ਹੁੰਦਾ ਤੇ ਇਸ ਕਰਕੇ ਇਹ ਬੇਨਤੀ ਹੈ ਕਿ ਸਹਿਬ ਯਾਦਿਆਂ ਦੀ ਸ਼ਹਾਦਤ ਨੂੰ ਘਟ-ਘਟ ਇੰਨਾ ਜਿਆਦਾ ਸੁੰਦਰਤਾ ਦੇ ਵਿੱਚ ਨਾ ਰੰਗਿਆ ਜਾਵੇ ਉਹਨਾਂ ਦੀ ਜਿਹੜੀ ਫਿਲਮਾਂ ਵਾਂਗ ਜਿਹੜੀ ਤਿਆਰੀ ਹੈ ਕਲਗੀਆਂ ਲਾਈਆਂ ਚੱਕਰ ਸਜਾਏ ਵਾਲਾ ਕੰਮ ਥੋੜਾ ਜਿਹਾ ਇਤਿਹਾਸ ਨੂੰ ਅਸਲੀਅਤ ਦੇ ਨੇੜੇ ਰਹਿਣ ਦਿੱਤਾ ਚਾਹੀਦਾ ਹੈ ਇੱਕ ਅਗਲੀ ਬੇਨਤੀ ਕਿ ਸ਼ਹਾਦਤ ਦੇ ਦਿਹਾੜੇ ਨੂੰ ਮੁੱਖ ਰੱਖ ਕੇ ਜੋ ਵੀ ਲਿਖਿਆ ਬੋਲਿਆ ਜਾਂਦਾ ਹੈ ਉਹਨੂੰ ਕੋਸ਼ਿਸ਼ ਇਹ ਹੋਵੇ ਕਿ ਅਸੀਂ ਆਪਣੀਆਂ ਸ਼ਬਦਾਂ 'ਚ ਆਪਣੇ ਤਰੀਕੇ ਨਾਲ ਕਹੀਏ ਬਹੁਤ ਸਾਰੇ ਮਾਈ ਭਾਈ ਪਿਛਲੇ ਕਈ ਦਿਨਾਂ ਤੋਂ ਉਹਨਾਂ ਤਸਵੀਰਾਂ ਨੂੰ ਉਹਨਾਂ ਪਰਛਾਵਿਆਂ ਨੂੰ ਫਲਾ ਰਹੇ ਨੇ ਜਿਹੜੇ ਸਾਡੇ ਤਰੀਕੇ ਤੋਂ ਸਾਡਿਆਂ ਥਾਵਾਂ ਤੋਂ ਸਾਡਿਆਂ ਸ਼ਬਦਾਂ ਤੋਂ ਉਲਟੇ ਹਨ ਸੀਸਾ ਹੁਣ ਇੱਕ ਥਾਂ ਬਣ ਗਿਆ ਹੈ ਤੇ ਉਹਦੇ ਤੇ ਨਖਰੀ ਤਸਵੀਰਾਂ ਇੱਕ ਤਰੀਕਾ ਬਣ ਗਿਆ ਹੈ ਇਹ ਦੋਨੇ ਗੱਲਾਂ ਸਾਡੇ ਇਤਿਹਾਸ ਨੂੰ ਸਾਡੀ ਪਰੰਪਰਾ ਨੂੰ ਸਾਡੇ ਸਿਧਾਂਤ ਨੂੰ ਛੱਟ ਮਾਰਦੀਆਂ ਨੇ ਅਸੀਂ ਆਪਣੀ ਮੌਜੂਦਾ ਜ਼ਿੰਦਗੀ ਦੇ ਪ੍ਰਸੰਗ 'ਚ ਇਨ੍ਹਾਂ ਸ਼ਹਾਦਤਾਂ ਨੂੰ ਇਸ ਰੂਪ 'ਚ ਵੀ ਜਾਣੀਏ ਕਿ ਇੱਕ ਪਾਸੇ ਸ਼ਹਾਦਤ ਮਾਤਾ ਜੀ ਦੀ ਹੈ ਇੱਕ ਪਾਸੇ ਸ਼ਹਾਦਤ ਸਹਿਬਜ਼ਾਦਿਆਂ ਦੀ ਹੈ ਮਨੁੱਖੀ ਜ਼ਿੰਦਗੀ ਲਗਭਗ ਤਿੰਨ ਪੀੜੀਆਂ ਹੀ ਜਾਂਦੀਆਂ ਬਰਾਬਰ ਤੇ ਅਸੀਂ ਦੁਨੀਆਦਾਰਾਂ ਵਜੋਂ ਜਾਂ ਆਪਣੇ ਤੇ ਜ਼ਿੰਮੇਵਾਰੀ ਮੰਨਦੇ ਹਾਂ ਸਮਾਜ ਗਰੁੱਪ ਦੇ ਵਿੱਚ ਉਹ ਦੋ ਹੀ ਹੁੰਦੀਆਂ ਨੇ ਇੱਕ ਆਪਣੇ ਮਾਪਿਆਂ ਨੂੰ ਸਾਂਭਣਾ ਇੱਕ ਆਪਣੇ ਬੱਚਿਆਂ ਨੂੰ ਸਾਂਭਣਾ ਪਰ ਜਿਹੜਾ ਇਹ ਇਤਿਹਾਸਕ ਦਿਹਾੜਾ ਹੈ ਇਹ ਬਹੁਤ ਸਾਫ਼ ਸਨੇਹਾਂ ਦੇ ਰਿਹਾ ਹੈ ਕਿ ਆਪਣੇ ਮਾਪਿਆਂ ਦੀ ਆਪਣੇ ਬੱਚਿਆਂ ਦੀ ਚਾਹੇ ਉਹ ਛੱਡਣੇ ਪੈਣ ਚਾਹੇ ਉਹ ਬਾਹਰ ਨੇ ਪੈਣ ਇਤਿਹਾਸ ਦਾ ਸੱਚ ਸਾਡੇ ਸਾਹਮਣੇ ਬਹੁਤ ਪ੍ਰਤੱਖ ਹੈ ਇਹ ਸਮੁੱਚੇ ਰੂਪ 'ਚ ਅੱਜ ਦੇ ਪ੍ਰਸੰਗ ਸਮਝਣ ਵਾਲੀ ਗੱਲ ਬਹੁਤ ਜ਼ਿਆਦਾ ਹੈ ਕਿ ਇੱਕ ਪਾਸੇ ਸਾਡੇ ਬੰਦਿਆਂ ਨੇ ਬੁੱਢੇ ਘਰ ਖੋਲ ਲਏ ਨੇ ਇੱਕ ਪਾਸੇ ਆਪਣੇ ਬੱਚਿਆਂ ਨੂੰ ਸਿਰਫ ਸੁੱਖ ਸਹੂਲਤ ਲਈ ਬਾਹਰ ਤੋਰਿਆ ਜਾ ਰਿਹਾ ਹੈ ਤੇ ਇਸ ਹਾਲਤ ਦੇ ਵਿੱਚ ਆਪਣੀ ਪਰੰਪਰਾ ਨੂੰ ਆਪਣੇ ਸਿਧਾਂਤ ਨੂੰ ਜਾਂ ਆਪਣੇ ਇਤਿਹਾਸ ਨੂੰ ਯਾਦ ਰੱਖਣ ਦਾ ਜਾਂ ਅਗਾਹ ਤੋਣੜਾ ਉਪਰਾਲਾ ਹੈ ਉਹ ਨਿਰੋਲ ਦੁਨੀਆ ਨੂੰ ਬਖਾਵੇ ਦਾ ਕਰਮਕਾਂਡ ਬਣ ਜਾਏਗਾ ਇਹ ਸਚਾਈ ਨੂੰ ਕਬੂਲੀਅਤੋ ਬਿਨਾਂ ਚਮਕੌਰ ਗੜੀ ਦੇ ਪ੍ਰਸੰਗ 'ਚ ਇਹ ਜਿਕਰ ਬਹੁਤ ਕਥਾਵਾਚਕ ਢਾਢੀ ਇਤਿਹਾਸਕਾਰਾਂ ਨੇ ਕੀਤਾ ਹੈ ਕਿ ਗੁਰੂ ਸਾਹਿਬ ਨੇ ਸਹਿਬਜ਼ਾਦਿਆਂ ਦੀਆਂ ਲਾਸ਼ਾਂ ਦੇ ਕਫਨ ਨਹੀਂ ਪਾਏ ਤਾਂ ਕਿ ਕੋਈ ਇਹ ਨਾ ਕਵੇ ਕਿ ਗੁਰੂ ਨੇ ਸਿੱਖ ਹੋ ਸਮਝੇ ਤੇ ਪੁੱਤ ਹੋਰ ਸਮਝੇ ਪਰ ਜਦੋਂ ਅਸੀਂ ਅੱਜ ਦੇ ਸਮੇਂ 'ਚ ਸਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤਿੰਨਾ ਥਾਵਾਂ ਤੇ ਮਨਾਏ ਜਾਂਦੇ ਨੇ ਜੋ ਕੇ ਸਮੇਂ 'ਚ 15 18 ਬਰਿਆਂ ਦੇ ਵਿੱਚ ਹਜ਼ਾਰਾਂ ਗੁਰੂ ਕੇ ਲਾਲਾਂ ਦੀ ਜਿਹੜੀ ਸ਼ਹਾਦਤ ਹੈ ਉਹਦੀ ਜਿਹੜੀ ਥਾਂ ਹੈ ਉਹਦੀ ਜਿਹੜੀ ਮਨਾਉਤ ਹੈ ਉਹ ਬਹੁਤ ਸੀਮਤ ਰੂਪ ਵਿੱਚ ਕੀਤੀ ਜਾਂਦੀ ਹੈ ਇਸ ਗੱਲ ਨੂੰ ਇਸ ਪੱਖ ਤੋਂ ਜੋੜ ਕੇ ਵੇਖਿਆ ਜਾਣਾ ਚਾਹੀਦਾ ਹੈ ਕਿ ਪਿਛਲੇ ਕੁਝ ਸਮੇਂ ਤੋਂ ਸਿੱਖ ਰਾਜਨੀਤੀ ਅਕਾਲੀ ਰਾਜਨੀਤੀ ਦਾ ਜਿਹੜਾ ਮੋੜ ਸੋ ਜੀਤੀ ਹੈ ਮੋੜ ਪੁਨਰ ਗਠਨ ਹੈ ਜਿਹੜੇ ਵੱਖ-ਵੱਖ ਨਾਂ ਧਰ ਕੇ ਕੋਸ਼ਿਸ਼ ਹੋ ਰਹੀ ਹੈ ਕਿ ਅਕਾਲੀ ਦਲ ਮੁੜ ਕੇ ਉੱਭਰ ਪਵੇ ਭਾਵੇਂ ਉਹ ਚੋਣ ਰਾਜਨੀਤੀ ਦੀ ਗੱਲ ਵੀ ਕਿਉਂ ਨਾ ਹੋਵੇ ਪਰ ਇਹ ਗੱਲ ਬਹੁਤ ਪੱਕੀ ਹੈ ਕਿ ਜਿਸ ਤਰ੍ਹਾਂ ਪੰਥ ਨੇ ਸਹਬਜ਼ਾਦਿਆਂ ਦੀਆਂ ਸ਼ਹਾਦਤਾਂ ਨੂੰ ਉਹਨਾਂ ਸ਼ਹਾਦਤਾਂ ਨੂੰ ਪ੍ਰਵਾਨ ਕੀਤਾ ਇਤਿਹਾਸ ਅੱਗੇ ਤੁਰਿਆ ਅਕਾਲੀ ਦਲ ਨੂੰ ਪੁਨਰਗਠਨ ਦੀ ਜਿਹੜੀ ਕੋਸ਼ਿਸ਼ 1994 ਵਿੱਚ ਹੋਈ ਸੀ ਬਣਦਾ ਤੇ ਉਸ ਵੇਲੇ ਸੀਗਾ ਕਿ ਸਮੁੱਚੇ ਸੰਘਰਸ਼ ਦੀਆਂ ਸ਼ਹਾਦਤਾਂ ਨੂੰ ਉਸ ਰੂਪ ਵਿੱਚ ਰਾਜਨੀਤਿਕ ਤੌਰ ਤੇ ਮੰਨਿਆ ਜਾਂਦਾ ਖਾਸ ਕਰਕੇ ਸਿੱਖਾਂ ਦੇ ਰਾਜਨੀਤਿਕ ਤੜਿਆਂ ਵੱਲੋਂ ਪਰ ਅੱਜ 30 ਸਾਲਾਂ ਬਾਅਦ ਮੁੜ ਕੇ ਚੌਂ ਦਲਾਂ ਦੀ ਪੁਨਰਸਰਜੀਤੀ ਦਾ ਮਸਲਾ ਉੱਠ ਖੜਿਆ ਹੈ ਪਰ ਇਹ ਗੱਲ ਨੂੰ ਹੋਰ ਅੰਡਰਟ ਕਰਿਆ ਨਹੀਂ ਜਾ ਸਕਦਾ ਇਹ ਬਹੁਤ ਸਿੱਧੀ ਸਾਵੀ ਗੱਲ ਹੈ ਕਿ ਜਿੰਨਾ ਜਰ ਉਹ ਸ਼ਹਾਦਤਾਂ ਦੇ ਦੌਰ ਨੂੰ ਸਮੁੱਚੇ ਰੂਪ ਵਿੱਚ ਰਾਜਨੀਤਿਕ ਤੌਰ ਤੇ ਪ੍ਰਵਾਨ ਨਹੀਂ ਕੀਤਾ ਜਾਂਦਾ ਅਗਲਾ ਰਾਜਨੀਤਿਕ ਪੜਾ ਕਿਸੇ ਵੀ ਰੂਪ ਵਿੱਚ ਅੱਗੇ ਨਹੀਂ ਵੱਧ ਸਕੇਗਾ ਨਾ ਹਥਿਆਰਬੰਦ ਰੂਪ ਵਿੱਚ ਨਾ ਚੋਣਾਂ ਦੇ ਰੂਪ ਵਿੱਚ ਨਾ ਸ਼ਾਂਤਵੇਂ ਸੰਘਰਸ਼ ਦੇ ਰੂਪ ਵਿੱਚ ਉਹਦੀ ਪ੍ਰਵਾਨਗੀ ਤੋਂ ਬਿਨਾ ਅਗਾਹ ਵਧਿਆ ਨਹੀਂ ਜਾਏਗਾ ਇਹਦੇ ਲਈ ਜ਼ਰੂਰੀ ਹੈ ਕਿ ਸਹਿਬਜ਼ਾਦਿਆਂ ਤੇ ਗੁਰੂ ਕੀ ਸਿੱਖਾਂ ਦੀ ਸ਼ਹਾਦਤਾਂ ਨੂੰ ਇੱਕ ਸਾਰ ਵੇਖਿਆ ਜਾਵੇ ਇਤਿਹਾਸ ਨੂੰ ਤੇ ਹੁਣ ਦੇ ਦੌਰ ਨੂੰ ਇੱਕ ਸਾਰ ਵੇਖਿਆ ਜਾਏ ਇਹ ਦੋਨੋਂ ਗੱਲਾਂ ਨੂੰ ਸਹੀ ਰੂਪ ਵਿੱਚ ਸਮੁੱਚੇ ਰੂਪ ਵਿੱਚ ਮੰਨਣ ਤੋਂ ਬਿਨਾ ਅਗਲਾ ਵਿਕਾਸ ਆ ਜਿਹੜਾ ਪੰਥ ਦਾ ਪੰਜਾਬ ਦਾ ਉਹ ਸਿੱਖਾਂ ਦੇ ਪੱਖ ਤੋਂ ਸੰਭਵ ਨਹੀਂ ਹੈ ਇਸ ਸਚਾਈ ਨੂੰ ਇਸ ਰੂਪ ਵਿੱਚ ਪ੍ਰਬਾਨ ਕੀਤੇ ਤੋਂ ਬਿਨਾ ਇਹ ਸਫਰ ਜਿਹੜਾ ਸ਼ਹਾਦਤ ਹੈ ਤੇ ਸਾਡੀ ਜਿਹੜੀ ਆਦਤ ਹੈ ਇਹਨੂੰ ਸਮਝਣ ਲਈ ਬਦਲਣੀ ਪਵੇਗੀ ਜੋ ਬੇਨਤੀ ਕਿ ਕੀ ਕਰੀਏ ਬਜਾਉ ਹੈ ਉਹ ਇਹੀ ਹੈ ਕਿ ਸਹੀ ਤਰੀਕੇ ਨਾਲ ਆਪ ਨੂੰ ਪਾਠ ਕਰਨਾ ਸਿੱਖਣਾ ਆਪਣੇ ਧੀਆਂ ਪੁੱਤਾਂ ਨੂੰ ਸਕੇ ਸੰਬੰਧੀਆਂ ਨੂੰ ਦੋਸਤਾਂ ਮਿੱਤਰਾਂ ਨੂੰ ਹਰ ਮਿਲਣ ਵਾਲੇ ਗੁਰਸਿੱਖ ਨੂੰ ਸਿੱਖਾਂ ਦੇ ਤਰੀਕੇ ਨਾਲ ਸਿੱਖਾਂ ਵਾਲੀਆਂ ਥਾਵਾਂ ਤੇ ਸਿਖਾਉਣਾ। ਇਹ ਹੀ ਸ਼ਰਤ ਇਤਿਹਾਸ ਦੇ ਬਾਰੇ ਚ ਹੈ। ਕਿ ਆਪ ਪੜ੍ਹਨਾ ਸੁਣਨਾ ਸਣਾਉਣਾ। ਨਾ ਸਿਰਫ ਸ਼ਹਾਦਤਾਂ ਦਾ ਜਾਂ ਸਾਹਿਬ ਜੀ ਦਾ ਇਤਿਹਾਸ ਸਗੋਂ ਪੂਰਾ ਸੋਚਾ ਇਤਿਹਾਸ ਜਿਹੜੀ ਅਰਦਾਸ ਹੈ ਅਰਦਾਸ ਦੇ ਵਿੱਚ ਸਿੱਖਾਂ ਦਾ ਜਿਹੜਾ ਜੀਵਨ ਅਮਲ ਅੱਦੇ-ਅੱਦੇ ਬਾਖ ਰਹੀ ਫਿਕਰੇ ਰਹੀ ਦੁਹਰਾਇਆ ਗਿਆ ਹੈ ਉਸ ਨੂੰ ਉਸ ਤਰੀਕੇ ਨਾਲ ਸਿੱਖਣਾ ਮੁੜ ਕੇ ਉਹਨੂੰ ਨਿਭਾਉਣ ਦੇ ਸਮਰੱਥ ਹੋ ਸਕਣਾ ਇਹ ਜ਼ਿੰਮੇਵਾਰੀ ਹੈ ਇਹ ਜੀਵਨ ਅਮਲ ਵੀ ਹੈ ਸਾਡਾ ਸਿੱਖਾਂ ਵਜੋਂ ਇਹ ਜੇ ਤੋਂ ਬਿਨਾ ਬਾਕੀ ਜੋ ਕਰਮ ਦੁਨੀਆਦਾਰਾਂ ਵਿੱਚ ਕਰਦੇ ਹੋ ਉਹ ਕਿਸੇ ਨੂੰ ਸਿੱਧੇ ਰੂਪ ਵਿੱਚ ਹਟਾਇਆ ਨਹੀਂ ਜਾ ਸਕਦਾ ਪਰ ਇਹਨਾਂ ਬਹੁਤ ਸਾਫ਼ ਹੈ ਕਿ ਆਪਣੀ ਨਵਕਲੀ ਪਛਾਣ ਲਈ ਉਹਨਾਂ ਅਮਲਾਂ ਦੀ ਪਾਲਣਾ ਜ਼ਰੂਰੀ ਹੈ ਜਿੰਨਾ ਅਮਲਾਂ ਰਾਹੀਂ ਇਹ ਇਤਿਹਾਸ ਬਣਿਆ ਤੇ ਜਿਹੜੇ ਸਿਧਾਂਤ ਦੀ ਜਿਹੜੀ ਮਰਜ਼ਾਦਾ ਦੀ ਪਾਲਣਾ ਕਰਕੇ ਬਣਿਆ ਦੁਨੀਆਦਾਰੀ ਦੇ ਤਰੀਕੇ ਦੁਨੀਆ 'ਚ ਰਹਿਣ ਲਈ ਜ਼ਰੂਰੀ ਹਨ ਪਰ ਆਪਣੀਆਂ ਜੜ੍ਹਾਂ ਨਾਲ ਜੁੜੇ ਰਹਿਣ ਲਈ ਉਹ ਸਾਰੇ ਤਰੀਕੇ ਵੀ ਜ਼ਰੂਰੀ ਹਨ ਜਿਨ੍ਹਾਂ ਤੇ ਥਾਂ ਦਾ ਸਮੇਂ ਦਾ ਕੋਈ ਅਸਰ ਨਹੀਂ ਹੈ ਇਹ ਕਿਸੇ ਸਰਕਾਰ ਦੇ ਕਿਸੇ ਵਪਾਰ ਦੇ ਨਿਯਮ ਨਹੀਂ ਹਨ ਇਹ ਜਗੋ ਜਗ ਅਟਲ ਗੁਰੂ ਦਾ ਧਰਮ ਦਾ ਰਾਹ ਹੈ ਇਹਦੀ ਸਦੀਵੀ ਮਰਜ਼ਾਦਾ ਹੈ ਇਹ ਸਦੀਵੀ ਰੂਪ ਜੀ ਪਾਲਣੀ ਪੈਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ